ਸਾਡੇ ਸਨਾਤਨ ਧਰਮ ਮੰਦਰ ਕਮੇਟੀ ਦੇ ਮੇਨ ਪ੍ਰਧਾਨ ਜੀ ਹੈਗੇ ਆ, ਸਾਰਾ ਸੰਭਾਲਦੇ ਇਹੀ ਮੰਦਰ ਨੂੰ ਜੀ। ਇਹਨਾਂ ਦੀ ਕਿਰਪਾ ਦੇ ਵਿੱਚ ਹੀ ਸਾਰਾ ਪ੍ਰੋਗਰਾਮ ਹੋ ਰਿਹਾ ਬੜੀ ਧੂਮਧਾਮ ਨਾਲ। ਪ੍ਰਧਾਨ ਜੀ ਸ਼੍ਰੀ ਸੁਦੇਸ਼ ਸ਼ਰਮਾ ਜੀ, ਰਾਮਨਵਮੀ ਦਾ ਸਾਰਾ ਕਿਰਪਾ ਇਹਨਾਂ ਦੀ ਹੀ ਹੈ। ਸਾਰਾ ਯੋਗਦਾਨ, ਖੁੱਲੇ ਖਰਚੇ, ਸਭ ਨੂੰ ਚੁੰਨੀਆਂ ਪਾ ਕੇ ਸਨਮਾਨ ਕੀਤਾ ਇਹਨਾਂ ਨੇ।
ਅੱਜ ਸ਼੍ਰੀ ਰਾਮ ਨਵਮੀ ਉਤਸਵ ਕਮੇਟੀ ਦੇ ਉੱਪਰ ਮੈਂ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਵੰਦਨਾ ਕਰਦੇ ਹੋਏ ਬਹੁਤ ਬਹੁਤ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਸ਼ਹੀਦ ਭਗਤ ਸਿੰਘ ਕਲੋਨੀ ਵਿੱਚ ਜਿੱਦਾਂ ਸਨਾਤਨ ਧਰਮ ਮੰਦਿਰ ਦੇ ਵਿੱਚ ਰਾਮਨਵਮੀ ਉਤਸਵ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਮੇਰੇ ਫਾਦਰ ਸਾਬਕਾ ਕੌਂਸਲਰ ਕਸਤੂਰੀ ਲਾਲ ਸ਼ਰਮਾ ਕਮੇਟੀ ਦੇ ਪੂਰਵ ਚੇਅਰਮੈਨ ਵੀ ਰਹੇ ਨੇ। ਉਹਨਾਂ ਨੇ ਹੀ ਸ਼੍ਰੀ ਰਾਮ ਦਰਬਾਰ ਦੀ ਸਥਾਪਨਾ ਆਪਣੇ ਕਰ ਕਮਲਾਂ ਨਾਲ ਕਰਾਈ ਸੀ। ਉਹਨਾਂ ਨੂੰ ਵੀ ਸ਼ਰਧਾਂਜਲੀ ਦਿੰਦੇ ਹੋਏ ਇਹ ਮੈਂ ਪ੍ਰਭੂ ਅੱਗੇ ਅਰਦਾਸ ਕਰਦਾ ਕਿ ਇੱਦਾਂ ਹੀ ਅਸੀਂ ਹਰ ਸਾਲ ਪ੍ਰਭੂ ਦੇ ਇਹ ਦਿਵਸ ਨੂੰ ਮਨਾਈਏ ਤੇ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਵੀ, ਜਿਹੜੇ ਆਉਣ ਵਾਲੇ ਆਪਣੇ ਬੱਚਿਆਂ ਨੂੰ, ਛੋਟੇ ਮਾਵਾਂ ਭੈਣਾਂ ਨੂੰ ਆਪਾਂ ਸਾਰੇ ਇਸ ਕਰ ਕਮਲਾਂ ਨਾਲ ਜੋੜੀਏ ਤੇ ਪ੍ਰਭੂ ਰਾਮ, ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਲਈਏ। ਜੈ ਸ਼੍ਰੀ ਰਾਮ। ਪੱਕਾ ਸੇਵਾਦਾਰ ਆ।
ਅੱਜ ਵਧਾਈਆਂ ਦੇ ਦਿਓ ਜੀ ਅੱਜ ਦੇ ਦਿਨ ਦੀਆਂ।
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਭਗਤ ਸਿੰਘ ਕਲੋਨੀ ਨਿਵਾਸੀਆਂ ਨੂੰ ਇਸ ਪਾਵਨ ਇਲੈਕਸ਼ਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਨੇ ਜੀ ਸੰਵਾਦਦਾਤਾ ਦੈਨਿਕ ਜਾਗਰਣ ਤੋਂ, ਆਉਂਦੇ ਟਾਈਮ ਦੇ ਚੀਫ ਐਡੀਟਰ ਇਹੀ ਨੇ ਉੱਥੇ ਦੇ। ਬਹੁਤ ਵਧੀਆ, ਮੁਬਾਰਕਾਂ ਮੁਬਾਰਕਾਂ।
ਜਲ ਦੀ ਸੇਵਾ ਕਰਦੇ ਹੋ ਰਾਮ ਨੌਮੀ ਦੇ ਸਮਾਗਮ ਵਿੱਚ ਸਮਾਨ।
ਅਖਬਾਰ ਚ ਆਣੀ ਹੈ ਫੋਟੋ।
ਵਾਲਾ ਦ੍ਰਿਸ਼ ਹੈ ਜੀ। ਸਨਾਤਨ ਧਰਮ ਮੰਦਰ।
ਗੇਟ ਖੋਲ ਦੋ।